ਹੈਲੋ, ਆ ਜਲਦੀ ਇਸ ਮੈਚ ਦੀ ਸ਼ੁਰੂਆਤ ਫੇਰ ਖੇਡ ਮੈਦਾਨ ਦੇ ਵਿੱਚ ਹੋਣ ਜਾ ਰਹੀ ਹੈ। ਆ ਇੱਕ ਵਾਰੀ ਅਸੀਂ ਤਾਂ ਫੇਰ ਧੰਨਵਾਦ ਕਰਦੇ ਹਾਂ ਲਹਿੰਦਾ ਪੰਜਾਬ ਪਾਕਿਸਤਾਨ ਦੇ ਸਾਰੇ ਭਰਾਵਾਂ ਦਾ, ਸਾਰੀ ਸੰਗਤ ਦਾ, ਸਾਰੇ ਖੇਡ ਪ੍ਰੇਮੀਆਂ ਦਾ ਤੇ ਖਾਸ ਕਰਕੇ ਮੀਡੀਆ ਦਾ, ਜਿੰਨੇ ਵੀ ਲਾਈਵ ਵਾਲੇ ਚੈਨਲ ਆਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਇਹਨਾਂ ਕਬੱਡੀ ਮੈਚਾਂ ਨੂੰ ਪੂਰੀ ਦੁਨੀਆ ਦੇ ਵਿੱਚ ਦਿਖਾ ਰਹੇ ਆ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਹੋਰ ਤਰੱਕੀਆਂ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡੇ ਚੈਨਲ ਜਿਹੜੇ ਉਹ ਮਿਲੀਅਨ ਤੱਕ ਜਾਣ, ਤੁਹਾਡੀ ਵਿਊਅਰਸ਼ਿਪ ਜਿਹੜੀ ਉਹ ਅਰਬਾਂ ਕਰੋੜਾਂ ਤੱਕ ਜਾਵੇ। ਤੁਹਾਡੇ ਸਾਰਿਆਂ ਲਈ ਦੁਆਵਾਂ ਤੇ ਜਲਦੀ ਇਸ ਮੈਚ ਦੀ ਸ਼ੁਰੂਆਤ ਹੋਵੇਗੀ। ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ। ਸਾਰੀ ਸੰਗਤ ਦਾ ਇੱਕ ਵਾਰੀ ਫੇਰ ਤੋਂ ਬਹੁਤ ਬਹੁਤ ਧੰਨਵਾਦ।
ਜੀ ਬੜੀ ਮਿਹਰਬਾਨੀ ਸੁਖਰਾਜ ਜੀ, ਤੁਸੀਂ ਤਸ਼ਰੀਫ ਲਿਆਏ ਔਰ ਅੱਜ ਦਾ ਇਹ ਖੂਬਸੂਰਤ ਕਬੱਡੀ ਦਾ ਮੇਲਾ। ਹਾਜੀ ਬਾਬਾ ਸਨੀ ਜੀ, ਤੁਹਾਡੀ ਪੂਰੀ ਸੰਗਤ ਨੂੰ ਜੀ ਆਇਆਂ ਨੂੰ, ਮਿਹਰਬਾਨੀ, ਸ਼ੁਕਰੀਆ।
ਅੱਜ ਭਾਜੀ ਸਾਡੇ ਕਬੱਡੀ ਦੇ ਜੋ ਪ੍ਰੈਜ਼ੀਡੈਂਟ ਨੇ ਚੌਧਰੀ ਸ਼ਾਫੀ ਹੁਸੈਨ ਸਾਹਿਬ, ਉਹ ਵੀ ਤਸ਼ਰੀਫ ਲੈ ਆਏ ਨੇ। ਤੁਸੀਂ ਕੀ ਗੱਲਬਾਤ ਕਰੋਗੇ ਇਹਦੇ ਬਾਰੇ?
ਆ ਚੌਧਰੀ ਜੀਆਂ ਦਾ ਬਹੁਤ ਧੰਨਵਾਦ ਜੀ, ਪਾਕਿਸਤਾਨ ਦੀ ਕਬੱਡੀ ਨੂੰ ਜਿਹੜੇ ਅੱਗੇ ਲਿਜਾ ਰਹੇ ਆ ਤੇ ਅਸੀਂ ਆਸ ਕਰਦੇ ਹਾਂ, ਦੁਆ ਕਰਦੇ ਹਾਂ ਵੀ ਇਹ ਇਹਨਾਂ ਖਿਡਾਰੀਆਂ ਨੂੰ, ਖੇਡ ਕਬੱਡੀ ਨੂੰ ਪਾਕਿਸਤਾਨ ਦੇ ਵਿੱਚ ਹੋਰ ਬੁਲੰਦੀਆਂ ਵੱਲ ਲਿਜਾਣ, ਤਾਂ ਜੋ ਇਹ ਸਾਡੇ ਸ਼ਹਿਰ ਛਬੀਲੇ ਗੱਭਰੂ ਹੋਰ ਵੀ ਇਹਨਾਂ ਮੁੰਡਿਆਂ ਵਾਂਗ ਜਿਹੜੇ ਉਹ ਕਬੱਡੀ ਦੇ ਵਿੱਚ ਆਉਣ, ਕਬੱਡੀ ਹੋਰ ਤਰੱਕੀ ਕਰੇ। ਖਾਸ ਕਰਕੇ ਪਾਕਿਸਤਾਨ ਲਹਿੰਦਾ ਪੰਜਾਬ ਦੇ ਖਿਡਾਰੀਆਂ ਦੇ ਲਈ ਪ੍ਰਧਾਨ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿੰਨਾ ਵੀ ਉਹ ਕਰ ਸਕਦਾ ਉਹ ਮਿਹਨਤ ਕਰਨ। ਤੇ ਸਾਡੇ ਮਾਸਟਰ ਨਾਈਮ ਜੀਆਂ ਦਾ ਵੀ ਬਹੁਤ ਬਹੁਤ ਧੰਨਵਾਦ। ਨਾਈਮ ਸਾਹਿਬ, ਤੁਸੀਂ ਕਰੋ ਜੀ ਗੱਲ ਹੁਣ ਅਗਲੀ।